ਜਿਹੜੇ ਤੁਸੀਂ ਸਾਡੇ ਨੌਲੇਜ ਚ ਲਿਆਂਦੀ ਆ, ਕਿਉਂਕਿ ਬਾਰਿਸ਼ਾਂ ਦਾ ਮੌਸਮ ਆ, ਬਾਰਿਸ਼ਾਂ ਕਾਫੀ ਸਮੇਂ ਤੋਂ, ਲੰਮੇ ਸਮੇਂ ਤੋਂ ਤੁਹਾਨੂੰ ਪਤਾ ਵੀ ਬਾਰਿਸ਼ਾਂ ਪੈ ਰਹੀਆਂ ਸੀ, ਤੇ ਅੱਜ ਸਾਡੇ ਧਿਆਨ ਚ ਲਿਆਂਦਾ ਤੁਸੀਂ ਵੀ ਟਾਇਰਾਂ ਦੇ ਵਿੱਚ ਕਈ ਥਾਵਾਂ ਤੇ ਪਾਣੀ ਜਮ੍ਹਾਂ ਸੀ। ਉਹ ਮੈਂ ਸਟਾਫ ਨੂੰ ਸਾਰਿਆਂ ਨੂੰ ਹਦਾਇਤਾਂ ਕਰਤੀਆਂ ਵੀ ਪਾਣੀ ਉਹਨਾਂ ਚੋਂ ਕੱਢ ਕੇ ਤੇ ਉਹਨਾਂ ਦੇ ਤਰਪਾਲਾਂ ਨਾਲ ਢੱਕ ਦਿੱਤੇ ਜਾਣਗੇ, ਤੇ ਬਾਕੀ ਵੀ ਜਿਹੜੀ ਆ ਜਿੱਥੇ ਪਾਣੀ ਖੜਾ ਵਾ ਕੂਲਰਾਂ ਕਾਲਰਾਂ 'ਚ, ਉਹ ਅਸੀਂ ਸਾਫ਼ ਕਰਵਾ ਦਿੱਤਾ ਜਾਊਗਾ।
ਇਸ ਵਾਰ ਅ, ਪਹਿਲਾਂ ਨਾਲੋਂ ਕਾਫੀ ਜ਼ਿਆਦਾ ਬਰਸਾਤ ਹੋਈ ਹੈ। ਲਗਾਤਾਰ ਦੋ ਦੋ ਤਿੰਨ ਤਿੰਨ ਦਿਨ ਬਾਰਿਸ਼ ਪੈਣ ਕਰਕੇ ਜਗ੍ਹਾ ਜਗ੍ਹਾ ਤੇ ਪਾਣੀ ਇਕੱਠਾ ਹੋਇਆ ਹੋਇਆ ਹੈ ਤੇ ਮੇਰੀ ਸਭ ਸਾਰੇ ਨ- ਨਗਰ ਵਾਸੀ ਬਲਕਿ ਜ਼ਿਲ੍ਹਾ ਵਾਸੀਆਂ ਨੂੰ ਅਪੀਲ ਹੈ ਕਿ ਆਪਣੇ ਘਰ ਦੇ ਆਲੇ ਦੁਆਲੇ ਜਿੱਥੇ ਵੀ ਕਿਤੇ ਕੋਈ ਪਾਣੀ ਇਕੱਠਾ ਹੋਇਆ ਹੈ, ਉਹਨੂੰ ਇਕੱਠਾ ਨਾ ਹੋਣ ਦੇਣ। ਆਪਣੇ ਘਰ ਦੇ ਵਿੱਚ ਜਿਹੜੀ ਫਰਿੱਜ ਦੀ ਟਰੇ ਹੈ ਜਾਂ ਕੋਈ ਗਮਲੇ ਹੈ ਜਾਂ ਆਸ-ਪਾਸ ਕੋਈ ਖਾਲੀ ਪਏ ਬਰਤਨ ਜਾਂ ਟਾਇਰ ਵਗੈਰਾ ਹੈ, ਕੋਈ ਵੀ ਕਚਰਾ ਪਿਆ ਜਿਹਦੇ ਵਿੱਚ ਪਾਣੀ ਇਕੱਠਾ ਹੋ ਰਿਹਾ, ਉਹਨੂੰ ਪਲੀਜ਼ ਖਾਲੀ ਕਰ ਦਿੱਤਾ ਜਾਵੇ, ਕਿਉਂਕਿ ਇਹ ਜਿਹੜਾ ਪਾਣੀ ਹੈ ਇਹਦੇ ਵਿੱਚ ਮੱਛਰ ਦੇ ਲਾਰਵੇ ਉਤਪੰਨ ਹੁੰਦੇ ਆ। ਉਸ ਤੋਂ ਬਾਅਦ ਮੱਛਰ ਦੇ ਪੈਦਾ ਹੋਣ ਨਾਲ ਵੱਖ-ਵੱਖ ਬਿਮਾਰੀਆਂ ਹੁੰਦੀਆਂ। ਅਸੀਂ ਹੜ੍ਹਾਂ ਤੋਂ ਤਾਂ ਨਜਿੱਠ ਰਹੇ ਹੀ ਹੈ, ਉਹ ਇੱਕ ਆਪਦਾ ਹੈਗੀ ਹੈ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਐਟਲੀਸਟ ਅਸੀਂ ਮੱਛਰਾਂ ਤੋਂ ਪਬਲਿਕ ਨੂੰ ਬਚਾਅ ਕਰ ਸਕੀਏ ਤਾਂ ਕਿ ਡੈਂਗੀ ਮਲੇਰੀਆ ਜ਼ਿਆਦਾ ਨਾ ਹੋਣ। ਹਾਲੇ ਤੱਕ ਕੰਟਰੋਲ ਦੇ ਵਿੱਚ ਹੈਗੇ ਆ ਤੇ ਸਾਰਿਆਂ ਨੂੰ ਅਪੀਲ ਹੈ ਕਿ ਆਪਣੇ ਆਲੇ ਦੁਆਲੇ ਪਾਣੀ ਇਕੱਠਾ ਨਾ ਹੋਣ ਦਿਓ ਤੇ ਜੇ ਕਿਸੇ ਨੂੰ ਬੁਖਾਰ ਹੁੰਦਾ ਹੈ ਤਾਂ ਪਲੀਜ਼ ਸਰਕਾਰੀ ਹਸਪਤਾਲ, ਆਮ ਆਦਮੀ ਕਲੀਨਿਕ ਜਿਹੜਾ ਵੀ ਤੁਹਾਨੂੰ ਨੇੜੇ ਪੈਂਦਾ ਹੈ, ਉੱਥੇ ਆ ਕੇ ਆਪਣੇ ਖੂਨ ਦੀ ਜਾਂਚ ਜ਼ਰੂਰ ਕਰਵਾਓ ਤਾਂ ਕਿ ਪਤਾ ਚੱਲ ਸਕੇ ਕਿ ਬੁਖਾਰ ਕਿਤੇ ਡੈਂਗੀ ਜਾਂ ਮਲੇਰੀਆ ਕਰਕੇ ਤਾਂ ਨਹੀਂ ਹੈ, ਤਾਂ ਕਿ ਉਹਦਾ ਜਲਦੀ ਤੋਂ ਜਲਦੀ ਇਲਾਜ ਸ਼ੁਰੂ ਕੀਤਾ ਜਾ ਸਕੇ ਤੇ ਸੀਰੀਅਸਨੈਸ ਨਾ ਹੋਵੇ ਕਿਸੇ ਨੂੰ ਵੀ।
ਤੇ ਜਿਹੜੇ ਪਾਣੀ ਦੀ ਵਗੈਰਾ ਤੁਸੀਂ ਕਹਿੰਦੇ ਖਰਾਬ ਦੇ ਬਗੈਰ ਸੈਂਪਲ ਵਗੈਰਾ ਲਏ ਜਾ ਰਹੇ ਨੇ?
ਜੀ ਜੀ ਸਾਰੇ ਜ਼ਿਲ੍ਹੇ ਭਰ ਤੋਂ ਵੱਖ-ਵੱਖ ਬਲਾਕਸ ਤੋਂ ਡੇਲੀ ਸਾਡੇ ਕਾਫੀ ਜ਼ਿਆਦਾ ਸੈਂਪਲ ਪਾਣੀ ਦੇ ਲੈ ਕੇ, ਜਿਹੜੇ ਪੀਣ ਵਾਲੇ ਪਾਣੀ ਦੇ ਸਰੋਤ ਹੈ ਉਹਨਾਂ ਤੋਂ ਲੈ ਕੇ ਖਰੜ ਦੀ ਸਾਡੀ ਜਿਹੜੀ ਲੈਬ ਹੈ ਉੱਥੇ ਟੈਸਟਿੰਗ ਲਈ ਭੇਜ ਡੇਲੀ ਭੇਜੇ ਜਾ ਰਹੇ ਹੈ।